ਬਾਈ ਜੀ, ਸਮੱਸਿਆ ਹੈਗੀ ਚੰਗੇ ਬੰਦੇ ਮਿਲਣ ਦੀ ਤੇ ਟਿਕਣ ਦੀ।
ਜੀ।
ਘੋੜਿਆਂ ਵਾਲਿਆਂ ਦੀਆਂ ਮਜਬੂਰੀਆਂ, ਜੇ ਤੁਸੀਂ ਕਿਸੇ ਦਾ ਦਰਦ ਸਮਝਣਾ ਹੀ ਨਹੀਂ ਤੇ ਫਿਰ ਤਾਂ ਜ਼ਿੰਦਗੀ ਬਾਈ ਜੀ ਐਂ ਚੱਲਦੀ ਆ ਰਹੀ ਹੈ।
ਹਾਂ।
ਮਾੜੇ ਬੰਦਿਆਂ ਨੂੰ ਜਮਾ ਨਾ ਰੱਖੋ। ਮਾੜਾ ਬੰਦਾ ਜਿਹੜਾ ਸ਼ਰਾਬੀ ਬੰਦਾ ਹੈ, ਤੁਹਾਡੇ ਘੋੜੇ ਵਾਸਤੇ ਉਹ ਪੰਜ ਮਿੰਟ ਵੀ ਹਾਨੀਕਾਰਕ ਹੈ।
ਹਾਨੀਕਾਰਕ ਹੈ।
ਉਹ ਸ਼ਰਾਬ ਪੀ ਲੂਗਾ, ਉਹਨੂੰ ਕਿਸੇ ਗੱਲ ਦਾ ਗੁੱਸਾ ਉਹ ਤੁਹਾਡੇ ਘੋੜੇ ਤੇ ਲਾਹੂਗਾ। ਜੇ ਤੁਸੀਂ ਐਡੇ ਚੰਗੇ ਹੋਵੋ ਬਾਈ, ਤੁਹਾਨੂੰ ਦਰ-ਦਰ ਭਟਕਣਾ ਹੀ ਨਾ ਪਵੇ। ਜਦੋਂ ਸਮਾਜ ਬਦਲਦਾ ਨਾ, ਤਾਂ ਉਹ ਸਾਰਾ ਹੀ ਬਦਲਦਾ। ਤੁਹਾਡੀ ਉਹਨਾਂ ਕੋਲੇ ਤਾਂ ਹਜ਼ਾਰਾਂ ਘੋੜਿਆਂ ਵਾਲੇ ਨੇ ਜਿਹੜੇ ਰੋਜ਼ ਸੱਦਦੇ ਨੇ।
ਆਪਸ਼ਨ ਹੈਗੇ
ਦੂਜੀ ਗੱਲ ਹੋਰ, ਇਹੋ ਜਿਹੇ ਬੰਦਿਆਂ ਤੇ ਵੀ ਨਿਗਾਹ ਰੱਖੋ ਜਿਹੜੇ ਤੁਹਾਡੇ ਬੰਦੇ ਪੱਟਦੇ ਆ।
ਅੱਛਾ।
ਮਾਲਕ ਦੀ ਅੱਖ ਬਚਾ ਕੇ ਉਹ ਤੁਹਾਡੇ ਸਟਾਫ ਨਾਲ ਗੱਲ ਕਰਨਗੇ ਜਾ ਕੇ ਤੇ ਉਹਨੂੰ ਕੋਈ ਨਾ ਕੋਈ ਪ੍ਰਲੋਭਨ ਦੇਣਗੇ, ਲਾਲਚ ਦੇਣਗੇ ਵੀ ਤੂੰ ਇੱਥੋਂ ਛੱਡ ਕੇ ਮੇਰੇ ਕੋਲ ਆ ਜਾ, ਇੱਥੇ ਤੇਰੀ ਪੰਦਰਾਂ ਹਜ਼ਾਰ ਤਨਖਾਹ ਹੈ, ਮੈਂ ਤੈਨੂੰ ਬਾਈ ਹਜ਼ਾਰ ਦਊਂ।
ਹਾਂ। ਹੂੰ ਹੂੰ।
ਸੋ ਇਹੋ ਜਿਹੇ ਬੰਦਿਆਂ ਤੋਂ ਵੀ ਬਚੋ ਜਿਹੜੇ ਬੰਦੇ ਖੱਚ ਨੇ ਤੇ ਤੁਹਾਡੇ ਬੰਦੇ ਪੱਟਦੇ ਆ।
ਇਹ ਗਲਤ ਚੀਜ਼ ਹੈ ਸਰ।
ਪੂਰੀ ਹੀ ਗਲਤ ਚੀਜ਼ ਹੈ। ਉਹਦੀ ਆਤਮਾ ਕਿੰਨੀ ਕੁ ਦੁਰਸੀਸ ਦਊਗੀ ਜਿਹੜਾ ਤੁਹਾਡੇ ਲਾਲਚ ਦਿੱਤਿਆਂ ਕਿਸੇ ਦਾ ਫਾਰਮ ਛੱਡ ਕੇ ਆ ਗਿਆ, ਰਹਿੰਦਾ ਤੁਹਾਡੇ ਵੀ ਨਹੀਂ ਉਹ।
ਬਾਈ ਜੀ ਕਹਿੰਦੇ ਆ ਹਰ ਕੰਮ ਕਰਨ ਦਾ ਇੱਕ ਤੌਰ ਤਰੀਕਾ ਹੁੰਦਾ ਹੈ। ਜੇ ਤਰੀਕਾ ਸਹੀ ਹੈ ਤੇ ਉਹਦੇ ਰਿਜ਼ਲਟ ਵੀ ਸਹੀ ਆਣਗੇ, ਜੇ ਤਰੀਕਾ ਗਲਤ ਹੈ ਤੇ ਉਹਦੇ ਰਿਜ਼ਲਟ ਵੀ ਮਾੜੇ ਆਣਗੇ। ਤਾਂ ਗੱਲ ਕਰੀਏ ਘੋੜਿਆਂ ਦੇ ਕਿੱਤੇ ਦੀ, ਇਹਦੇ ਵਿੱਚ ਬਾਈ ਟੀਮ ਵਰਕ ਬਹੁਤ ਜ਼ਰੂਰੀ ਹੈ। ਟੀਮ ਵਰਕ ਮਾਲਕਾਂ ਦਾ ਤੇ ਨਾਲ ਕਾਮੇ ਭਰਾਵਾਂ ਦਾ। ਪਰ ਅਕਸਰ ਹੀ ਅਸੀਂ ਦੇਖਦੇ ਹਾਂ ਜਾਂ ਸੁਣਦੇ ਹਾਂ ਕਿ ਬਹੁਤ ਸਾਰੇ ਮਾਲਕਾਂ ਦੀ ਸ਼ਿਕਾਇਤ ਹੈ ਕਿ ਸਾਡੇ ਕੋਲ ਬੰਦੇ ਨਹੀਂ ਟਿਕਦੇ, ਲੰਬੇ ਸਮੇਂ ਲਈ ਨਹੀਂ ਟਿਕਦੇ, ਜੇ ਟਿਕਦੇ ਆ ਤੇ ਆਪ ਦਾ ਕੰਮ ਮਨ ਲਾ ਕੇ ਨਹੀਂ ਕਰਦੇ। ਤੇ ਆਓ ਜਾਣਦੇ ਹਾਂ ਬਾਈ ਮਨੂ ਸ਼ਰਮਾ ਜੀ ਤੋਂ ਉਹਨਾਂ ਦਾ ਪਰਸਨਲ ਐਕਸਪੀਰੀਅੰਸ ਕਿ ਉਹ ਆਪਣੇ ਕਾਮਿਆਂ ਨਾਲ ਕਿਵੇਂ ਦਾ ਵਤੀਰਾ ਕਰਦੇ ਨੇ। ਲੇਬਰ ਦੀ ਬਹੁਤ ਸਮੱਸਿਆ ਆ ਰਹੀ ਹੈ ਅੱਜ ਦੇ ਟਾਈਮ 'ਚ, ਉਹਦਾ ਕਾਰਨ ਕੀ ਹੈ ਸਰ?
ਹਾਂਜੀ। ਲੇਬਰ ਦੀ ਸਮੱਸਿਆ ਨਹੀਂ ਹੈਗੀ ਬਾਈ ਜੀ, ਸਮੱਸਿਆ ਹੈਗੀ ਚੰਗੇ ਬੰਦੇ ਮਿਲਣ ਦੀ ਤੇ ਟਿਕਣ ਦੀ।
ਜੀ। ਟਿਕਣ ਦੀ।
ਬੰਦੇ ਮਿਲ ਜਾਂਦੇ ਆ, ਉਹ ਤੁਹਾਡੇ ਕੋਲ ਆਉਂਦੇ ਆ, ਪਰ ਉਹ ਟਿਕਦੇ ਨਹੀਂ।
ਹੂੰ
ਉਹਦੇ 'ਚ ਦੋ ਗੱਲਾਂ ਨੇ, ਜਦੋਂ ਸਮਾਜ ਬਦਲਦਾ ਨਾ ਤਾਂ ਉਹ ਸਾਰਾ ਹੀ ਬਦਲਦਾ।
ਜੀ।
ਜਦੋਂ ਤੁਹਾਡੇ ਬੱਚੇ ਆਪ ਕੰਮ ਕਰਨੋਂ ਹਟ ਗਏ, ਤੁਸੀਂ ਆਪ ਕੰਮ ਕਰਨੋਂ ਹਟ ਗਏ, ਤਾਂ ਤੁਸੀਂ ਇਹ ਨਾ ਸੋਚੋ ਵੀ ਬਾਕੀ ਦੁਨੀਆ ਕਰਦੀ ਰਹੂਗੀ।
ਹੂੰ
ਤੇ ਬਾਕੀ ਦੁਨੀਆ ਅੱਜ ਤੋਂ ਸੱਤਰ ਸਾਲ ਪਿੱਛੇ ਵਾਂਗੂ ਕਿਵੇਂ ਜੀ ਸਕਦੀ ਹੈ ਵੀ ਤੁਸੀਂ ਗਾਲਾਂ ਕੱਢੋ, ਛਿੱਤਰ ਮਾਰੋ ਤੇ ਪੈਸੇ ਨਾ ਦਿਓ ਤੇ ਕੁੱਟ ਕੇ ਭਜਾ ਦਿਓ।
ਜੀ। ਹੂੰ। ਹੂੰ
ਸਾਰਾ ਸਮਾਜ ਇਕੱਠਾ ਬਦਲਦਾ ਨਾ। ਜਦੋਂ ਤੁਹਾਨੂੰ ਆਪਣੇ ਰਾਈਟਸ ਪਤਾ ਨੇ ਤਾਂ ਅਗਲੇ ਨੂੰ ਵੀ ਉਹਨਾਂ ਦੇ ਰਾਈਟਸ ਪਤਾ ਨੇ।
ਹੂੰ।
ਦਿੱਕਤ ਕੀ ਹੈ, ਜਿਹੜੇ ਬੰਦੇ ਹੱਥੀਂ ਕੰਮ ਕਰਦੇ ਆ ਜਾਂ ਜਿਨ੍ਹਾਂ ਨੇ ਪਹਿਲਾਂ ਹੱਥੀਂ ਕੰਮ ਕਰਿਆ, ਉਹਨਾਂ ਨੂੰ ਇੱਕ ਆਈਡੀਆ ਵੀ ਇੱਕ ਬੰਦਾ ਕਿੰਨਾ ਕੰਮ ਕਰ ਸਕਦਾ।
ਹੂੰ
ਜਿਹੜਾ ਬੰਦਾ ਹੱਥੀਂ ਕੰਮ ਨਹੀਂ ਕਰਦਾ, ਉਹਨੂੰ ਇਹੀ ਆਈਡੀਆ ਨਹੀਂ ਵੀ ਇੱਕ ਬੰਦਾ ਕਿੰਨਾ ਕੰਮ ਕਰ ਸਕਦਾ। ਜਾਂ ਤਾਂ ਉਹ ਇੱਕ ਬੰਦੇ ਨੂੰ ਪੰਜ ਘੋੜੇ ਦੇ ਦਿੰਦਾ, ਉਹ ਵਿੱਚ ਰਵੇ ਤਾਂ ਉਹਨੂੰ ਆਈਡੀਆ ਰਹੂਗਾ ਵੀ ਇੱਕ ਕੰਮ ਨੂੰ ਕਰਨ ਲਈ ਕਿੰਨਾ ਟਾਈਮ ਤੇ ਕਿੰਨੀ ਐਨਰਜੀ ਲੱਗੂਗੀ।
ਹੂੰ। ਹੂੰ ਹੂੰ।
ਤੇ ਤਨਖਾਹ ਹੈ ਜਿਹੜੀ ਤੁਹਾਨੂੰ ਅੱਛੀ ਦੇਣੀ ਪਊਗੀ, ਸਮੇਂ ਤੇ ਦੇਣੀ ਪਊਗੀ।
ਹੂੰ
ਉਹਦੇ ਬਾਵਜੂਦ ਵੀ ਮੈਂ ਕੋਈ ਗਰੰਟੀ ਨਹੀਂ ਲੈਂਦਾ ਵੀ ਤੁਹਾਡੇ ਕੋਲ ਬੰਦੇ ਟਿਕ ਜਾਣਗੇ, ਪਰ ਜ਼ਿਆਦਾ ਐਫਰਟਸ ਤੁਹਾਨੂੰ ਕਰਨੀਆਂ ਪੈਣਗੀਆਂ ਬੰਦਿਆਂ ਨੂੰ ਟਿਕਾਉਣ ਲਈ, ਕਿਉਂਕਿ ਜ਼ਰੂਰਤ ਤੁਹਾਡੀ ਹੈ।
ਹੂੰ ਹੂੰ ਹੂੰ
ਬੰਦੇ ਨੂੰ ਤਾਂ ਉਹੀ ਪੰਦਰਾਂ ਹਜ਼ਾਰ ਦਸ ਹਜ਼ਾਰ 'ਚ ਕਿਤੇ ਹੋਰ ਨੌਕਰੀ ਮਿਲ ਜੂ, ਉਹਨੇ ਤਾਂ ਲਿੱਦ ਚੱਕਣੀ ਹੈ, ਕਿਤੇ ਹੋਰ ਚੱਕ ਲੂਗਾ।
ਜੀ ਜੀ।
ਸੋ ਤੁਹਾਨੂੰ ਆਪਣਾ ਸੁਭਾਅ ਬਦਲਣਾ ਪਊਗਾ, ਉਹ ਜ਼ਗੀਰਦਾਰੀ ਆਪਣੇ ਅੰਦਰੋਂ ਕੱਢਣੀ ਪਊਗੀ।
ਹੂੰ
ਬਹੁਤੇ ਬੰਦੇ ਜਿੱਦਣ ਵੀ ਫਾਰਮ ਤੇ ਆਉਂਦੇ ਆ, ਉਹ ਪਹਿਲਾਂ ਗਾਲ ਦੁੱਪੜ ਕਰਦੇ ਆ, ਇਹ ਦਿਖਾਉਣ ਲਈ ਵੀ I am the boss.
ਹੂੰ ਹੂੰ ਹੂੰ
ਉਹ ਬੰਦੇ ਤੁਹਾਡੇ ਬੌਸਗਿਰੀ ਦੇ ਪੈਸੇ ਨਹੀਂ ਲੈ ਰਹੇ, ਤੁਹਾਡਾ ਕੰਮ ਕਰਨ ਦੇ ਪੈਸੇ ਲੈ ਰਹੇ ਹੈ।
ਜੀ।
ਉਹਨਾਂ ਨੂੰ ਵੀ ਤੁਹਾਨੂੰ ਫੈਮਿਲੀ ਮੈਂਬਰ ਮੈਂਬਰ ਵਾਂਗੂ ਰੱਖਣਾ ਪਊਗਾ। ਫੈਮਿਲੀ ਮੈਂਬਰ ਵੀ ਛੱਡ ਦਿਓ ਬਾਈ ਜੀ, ਇਨਸਾਨ ਵਾਂਗੂ ਤਾਂ ਰੱਖਣਾ ਹੀ ਪਊਗਾ।
ਬਿਲਕੁਲ ਸਰ।
ਉਹਨਾਂ ਦੇ ਰਹਿਣ ਦੀ ਜਗ੍ਹਾ ਠੀਕ ਹੋਣੀ ਚਾਹੀਦੀ ਹੈ, ਉਹਨਾਂ ਦੇ ਸੌਣ ਲਈ ਕੋਈ ਚੰਗਾ ਬਿਸਤਰਾ ਮਿਲ ਜਾਵੇ, ਤੇ ਤਿੰਨ ਡੰਗ ਰੋਟੀ ਤਾਂ ਇੱਕ ਬੰਦਾ ਅਫੋਰਡ ਐਕਸਪੈਕਟ ਕਰਦਾ ਤੁਹਾਡੇ ਤੋਂ, ਜਿਹੜਾ ਬੰਦਾ ਤੁਹਾਡੇ ਲਈ ਆਪਣਾ ਦਿਨ ਰਾਤ ਇੱਕ ਕਰਦਾ।
ਹੂੰ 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 ਇੱਕ ਕਰਦਾ ਹੈ।
ਤੇ ਜਿਹੜੀ ਘੋੜਿਆਂ ਦੀ ਹੈ ਨਾ ਜੀ ਜੌਬ, ਉਹਨੂੰ ਅਗਲਾ ਕਹਿ ਦਿੰਦਾ ਵੀ ਇਹ ਤਾਂ ਜੀ ਪੰਦਰਾਂ ਹਜ਼ਾਰ ਤਨਖਾਹ ਇਹ ਬਹੁਤ ਹੁੰਦੀ ਹੈ, ਰੋਟੀ ਅਸੀਂ ਨਾਲ ਦਿੰਦੇ ਹਾਂ।
ਹੂੰ
ਤਾਂ ਪੰਦਰਾਂ ਹਜ਼ਾਰ 'ਚ ਇੱਕ ਤਰ੍ਹਾਂ ਤੁਸੀਂ ਚੌਵੀ ਘੰਟੇ ਦਾ ਮੁਲਾਜ਼ਮ ਰੱਖਿਆ।
ਚੌਵੀ ਘੰਟੇ ਦਾ।
ਇੱਕ ਤਾਂ ਬੰਦਾ ਹੁੰਦਾ ਵੀ ਛੇ ਵਜੇ ਘਰੇ ਚਲਾ ਗਿਆ, ਸਵੇਰੇ ਨੌ ਵਜੇ ਆਊ।
ਹੂੰ ਹੂੰ
ਘੋੜੇ ਵਾਲਾ ਬੰਦਾ ਤਾਂ ਰਾਤ ਨੂੰ ਵੀ ਜੇ ਕੋਈ ਘੋੜੇ ਨੂੰ ਤਕਲੀਫ ਹੈ, ਉਹਨੇ ਉੱਠ ਕੇ ਦੇਖਣਾ।
ਦੇਖਣਾ।
ਜੇ ਕਈ ਵਾਰ ਘੋੜਾ ਬਿਮਾਰ ਹੋ ਜਾਏ ਤੇ ਸਾਰੀ ਸਾਰੀ ਰਾਤ ਬੰਦਿਆਂ ਦੀ ਜਾਗਦਿਆਂ ਦੀ ਲੰਘ ਜਾਂਦੀ ਹੈ।
ਜਾਗਦੇ ਲੰਘ।
ਸੋ ਇਹਨੂੰ ਤੁਸੀਂ ਆਮ ਲੇਬਰ ਨਾਲ ਨਾ ਕਰੋ ਵੀ ਆਮ ਬੰਦਾ ਜਿਹੜਾ ਉਹ ਤਾਂ ਘਰੇ ਚਲੇ ਜਾਊਗਾ।
ਹਾਂ ਹਾਂ। ਹੂੰ ਹੂੰ
ਤੁਹਾਨੂੰ ਜ਼ਰੂਰਤ ਹੈ ਤੇ ਤੁਹਾਨੂੰ ਆਪ ਤੁਸੀਂ ਬਦਲਣਾ ਵੀ ਸਾਡੇ ਬੰਦੇ ਸਾਨੂੰ ਛੱਡ ਕੇ ਨਾ ਜਾਣ।
ਹੂੰ
ਉਹਨਾਂ ਨਾਲ ਇਨਸਾਨੀਅਤ ਦਾ ਵਤੀਰਾ ਕਰੋ, ਉਹਨਾਂ ਦੇ ਖਾਣ ਪੀਣ ਦਾ ਧਿਆਨ ਰੱਖੋ।
ਹੂੰ ਹੂੰ ਹੂੰ
ਉਹਨਾਂ ਨੂੰ ਕੁਛ ਤਾਂ ਤੁਸੀਂ ਕਰੋ ਜਿਹਦੇ ਨਾਲ ਉਹ ਤੁਹਾਡਾ ਫਾਰਮ ਛੱਡ ਕੇ ਨਾ ਜਾਣ।
ਹੂੰ ਹੂੰ
ਉਹਨਾਂ ਨੂੰ ਕੋਈ ਲੋੜ ਨਹੀਂ ਤੁਹਾਡੀ, ਉਹਨਾਂ ਕੋਲੇ ਤਾਂ ਹਜ਼ਾਰਾਂ ਘੋੜਿਆਂ ਵਾਲੇ ਨੇ ਜਿਹੜੇ ਰੋਜ਼ ਸੱਦਦੇ ਨੇ।
ਆਪਸ਼ਨ ਹੈਗੇ।
ਦੂਜੀ ਗੱਲ ਹੋਰ, ਇਹੋ ਜਿਹੇ ਬੰਦਿਆਂ ਤੇ ਵੀ ਨਿਗਾਹ ਰੱਖੋ ਜਿਹੜੇ ਤੁਹਾਡੇ ਬੰਦੇ ਪੱਟਦੇ ਆ।
ਅੱਛਾ।
ਬਹੁਤੇ ਘੋੜੇ ਵਾਲਿਆਂ ਨੂੰ ਇੱਕ ਬੁਰੀ ਆਦਤ ਹੈ, ਮਾਲਕ ਦੀ ਅੱਖ ਬਚਾ ਕੇ ਉਹ ਤੁਹਾਡੇ ਸਟਾਫ ਨਾਲ ਗੱਲ ਕਰਨਗੇ ਜਾ ਕੇ, ਤੇ ਉਹਨੂੰ ਕੋਈ ਨਾ ਕੋਈ ਪ੍ਰਲੋਭਨ ਦੇਣਗੇ, ਲਾਲਚ ਦੇਣਗੇ ਵੀ ਤੂੰ ਇੱਥੋਂ ਛੱਡ ਕੇ ਮੇਰੇ ਕੋਲ ਆ ਜਾ, ਇੱਥੇ ਤੇਰੀ ਪੰਦਰਾਂ ਹਜ਼ਾਰ ਤਨਖਾਹ ਹੈ, ਮੈਂ ਤੈਨੂੰ ਬਾਈ ਹਜ਼ਾਰ ਦਊਂ।
ਹਾਂ ਹਾਂ। ਹੂੰ ਹੂੰ ਹਾਂ।
ਸੋ ਇਹੋ ਜਿਹੇ ਬੰਦਿਆਂ ਤੋਂ ਵੀ ਬਚੋ। ਜੇ ਤੁਸੀਂ ਐਡੇ ਚੰਗੇ ਹੋਵੋ ਬਾਈ, ਤੁਹਾਨੂੰ ਦਰ ਦਰ ਭਟਕਣਾ ਹੀ ਨਾ ਪਵੇ।
ਹੂੰ
ਸਟਾਫ ਵਾਸਤੇ ਤੁਸੀਂ ਉਹਨਾਂ ਨੂੰ ਪਿਆਰ ਨਾਲ ਰੱਖੋ, ਤੁਹਾਡੇ ਕੋਲ ਰਹਿਣਗੇ।
ਰਹਿਣਗੇ।
ਜਿਹੜਾ ਤੁਹਾਡੇ ਲਾਲਚ ਦਿੱਤਿਆਂ ਕਿਸੇ ਦਾ ਫਾਰਮ ਛੱਡ ਕੇ ਆ ਗਿਆ, ਰਹਿੰਦਾ ਤੁਹਾਡੇ ਵੀ ਨਹੀਂ ਉਹ। ਇਹਦਾ ਮਤਲਬ ਕਮੀ ਤੁਹਾਡੇ 'ਚ ਹੈ, ਜਿਹੜਾ ਤੁਹਾਡੇ ਕੋਲੇ ਸਟਾਫ ਨਹੀਂ ਟਿਕ ਰਿਹਾ।
ਹੂੰ
ਸਟਾਫ ਦਾ ਇਹਦੇ 'ਚ ਕੋਈ ਵੀ ਕਸੂਰ ਨਹੀਂ।
ਠੀਕ ਹੈ ਜੀ।
ਅੱਗੇ ਜਿਹੜੇ ਪੁਰਾਣੇ ਜ਼ਗੀਰਦਾਰ ਵੱਡੇ ਲੋਕ ਸੀ, ਉਹ ਵੱਡੇ ਤਾਂ ਸੀ, ਉਹਨਾਂ ਦੀਆਂ ਹਰਕਤਾਂ ਵੱਡਿਆਂ ਵਾਲੀਆਂ ਸੀ। ਉਹ ਕਿਸੇ ਦੇ ਜਾਂਦੇ, ਨੌਕਰ ਨੂੰ ਕੋਈ ਟਿੱਪ ਤਾਂ ਦੇ ਦਿੰਦੇ, ਪਰ ਉਹ ਕਦੇ ਇਹੋ ਜਿਹੀਆਂ ਕਰਤੂਤਾਂ ਨਹੀਂ ਕਰਦੇ ਸੀ ਵੀ ਫਲਾਣੇ ਦਾ ਨੌਕਰ ਪੱਟ ਕੇ ਮੈਂ ਲੈ ਆਵਾਂ, ਠੀਕ ਹੈ।
ਵੱਡਿਆਂ ਵਾਲੇ ਸੀ। ਹਾਂ ਹਾਂ। ਪੱਟ ਕੇ ਲੈ ਆਇਆ।
ਤੇ ਨੌਕਰ ਦੇ ਨਾਲ ਬਾਈ ਜੀ ਤੁਹਾਡਾ ਕੀ ਮਤਲਬ ਗੱਲ ਕਰਨ ਦਾ? ਉਹ ਤਾਂ ਵਿਚਾਰਾ ਮੁਲਾਜ਼ਮ ਹੈ ਤੇ ਤੁਹਾਨੂੰ ਸ਼ੋਭਾ ਦਿੰਦਾ ਵੀ ਉਹਦਾ ਤੁਸੀਂ ਘਰ ਪੱਟ ਰਹੇ ਹੋ, ਜਿੱਥੇ ਉਹ ਟਿਕਿਆ ਉਹਨੂੰ ਤੁਸੀਂ ਪੱਟ ਕੇ ਆਪਣੇ ਘਰ ਲਿਜਾ ਰਹੇ ਹੋ।
ਹਾਂ, ਬਿਲਕੁਲ ਜੀ। ਹਾਂ। ਹੂੰ ਹੂੰ
ਤੁਸੀਂ ਆਪਣੇ ਆਪ ਨੂੰ ਚੇਂਜ ਕਰੋ, ਆਪਣੇ ਆਪ ਨੂੰ ਬਦਲੋ ਨਾ, ਬੰਦੇ ਬਦਲਣ ਨਾਲ ਕੁਝ ਨਹੀਂ ਹੁੰਦਾ।
ਬਿਲਕੁਲ ਸਰ, ਬਿਲਕੁਲ। ਦੇਖ
ਤੇ ਮੈਂ ਤਾਂ ਬਾਈ ਜੀ ਲੱਕੀ ਆ, ਮੇਰੇ ਕੋਲ ਪੰਜ ਸਾਲ ਹੋ ਗਏ ਫਾਰਮ ਨੂੰ ਤੇ ਮੇਰੇ ਕੋਲ ਪੁਰਾਣਾ ਸਟਾਫ, ਮੇਰੇ ਕੋਲੇ ਕੋਈ ਇਹੋ ਜਿਹੀ ਗਿੱਦੜ ਸਿੰਘੀ ਨਹੀਂ, ਨਾ ਮੇਰੇ ਕੋਲ ਕੋਈ ਡਰਾਵਾ ਹੈ ਵੀ ਮੈਂ ਬੰਦੇ ਨੂੰ ਮਜਬੂਰ ਕਰਾਂ ਮੇਰੇ ਕੋਲ ਰਹਿ।
ਹੂੰ ਹੂੰ ਹੂੰ
ਕਈ ਬੰਦੇ ਆਏ, ਦੋ ਮਹੀਨੇ ਲਾ ਕੇ ਚਲੇ ਗਏ, ਛੇ ਮਹੀਨੇ ਲਾ ਕੇ ਚਲੇ ਗਏ, ਕਈ ਦੋ ਦਿਨ ਲਾ ਕੇ ਵੀ ਚਲੇ ਗਏ। ਮੈਂ ਜਾਂਦੇ ਬੰਦੇ ਨੂੰ ਆਉਣ ਜਾਣ ਦਾ ਕਿਰਾਇਆ ਵੀ ਦਿੱਤਾ। ਕਈ ਵਾਰ ਕੀ ਹੁੰਦਾ, ਬੰਦਾ ਤੁਹਾਡੇ ਕੋਲੋਂ ਕੰਮ ਛੱਡ ਕੇ ਗਿਆ, ਤਨਖਾਹ ਉਹ ਪਹਿਲਾਂ ਘਰਦਿਆਂ ਨੂੰ ਪਵਾਈ ਬੈਠਾ, ਉਹਦੇ ਕੋਲ ਜਾਣ ਦਾ ਕਿਰਾਇਆ ਵੀ ਨਹੀਂ ਹੁੰਦਾ।
ਕਿਰਾਇਆ ਵੀ ਨਹੀਂ ਹੁੰਦਾ।
ਸੋ ਮੈਂ ਕਦੇ ਕਿਸੇ ਦਾ ਦਿਲ ਦੁਖਾ ਕੇ ਅੱਜ ਤੱਕ ਨਹੀਂ ਭੇਜਿਆ, ਕਿਸੇ ਨਾਲ ਲੜਾਈ ਨਹੀਂ ਹੋਈ।
ਹੂੰ ਹੂੰ
ਮੈਨੂੰ ਕਿਸੇ ਦਾ ਕੰਮ ਨਹੀਂ ਪਸੰਦ ਤਾਂ ਮੈਂ ਉਹਨੂੰ ਹੱਥ ਜੋੜ ਦਿੰਦਾ ਵੀ ਬਾਈ ਜਾਂ ਸਾਡੇ ਤਰੀਕੇ ਨਾਲ ਕੰਮ ਕਰ ਜਾਂ ਤੂੰ ਚਲੇ ਜਾ, ਪਰ ਕਿਸੇ ਦਾ ਪੈਸਾ ਨਹੀਂ ਰੱਖਿਆ ਤੇ ਕਿਸੇ ਨੂੰ ਕਿਰਾਇਆ ਦਿੱਤੇ ਬਿਨਾਂ ਮੋੜਿਆ ਨਹੀਂ, ਤੇ ਗਾਲ ਦੁੱਪੜ ਮੈਂ ਕਿਸੇ ਨੂੰ ਕੱਢਦਾ ਨਹੀਂ ਬਾਈ ਜੀ।
ਹੂੰ ਜਾਂ ਤੂੰ ਚਲੇ ਜਾ। ਹੂੰ ਹੂੰ
ਮੈਂ ਤਾਂ ਆਪਣੇ ਭਰਾ ਮੰਨਦਾ ਇਹਨਾਂ ਨੂੰ ਸਾਰਿਆਂ ਨੂੰ, ਜਿਨ੍ਹਾਂ ਕਰਕੇ ਸਾਡਾ ਫਾਰਮ ਚੱਲਦਾ।
ਬਿਲਕੁਲ ਸਰ।
ਸੋ ਆਪਾਂ ਤਾਂ ਕਿਸੇ ਨੂੰ ਜੀ ਤੋਂ ਬਿਨਾਂ ਬਾਈ ਜੀ ਬੋਲਦੇ ਨਹੀਂ।
ਇੱਕ ਸਰ, ਜਿਹੜੇ ਕਾਮੇ ਨੇ ਜਾਂ ਜਿਹੜੀ ਲੇਬਰ ਹੈ, ਮੈਂ ਸਾਰਿਆਂ ਨੂੰ ਗਲਤ ਨਹੀਂ ਕਹਿੰਦਾ, ਅਠਾਨਵੇਂ ਪਰਸੈਂਟ ਬੰਦੇ ਵਧੀਆ ਹੁੰਦੇ ਨੇ, ਇੱਕ ਦੋ ਪਰਸੈਂਟ ਹੁੰਦੇ, ਤੁਸੀਂ ਮੰਨਦੇ ਹੋ ਕਿ ਉਹ ਇੱਕ ਬਲੈਕ ਸ਼ੀਪ ਹੁੰਦੀਆਂ ਨੇ?
ਹੂੰ ਹਾਂਜੀ ਬਾਈ ਜੀ, ਬਲੈਕ ਸ਼ੀਪ ਹੁੰਦੀ ਹੈ, ਤੁਸੀਂ ਨਾ ਰੱਖੋ।
ਹਾਂ
ਜਦੋਂ ਕੋਈ ਬੰਦਾ ਤੁਹਾਡੇ ਫਾਰਮ ਤੇ ਆਇਆ, ਉਹਦਾ ਐਟੀਟਿਊਡ ਪਹਿਲੇ ਦਿਨ ਦੱਸ ਦਿੰਦਾ ਵੀ ਇਹ ਕੰਮ ਕਰੂਗਾ ਜਾਂ ਨਹੀਂ ਕਰੂਗਾ।
ਜੀ।
ਉਸ ਤੋਂ ਬਾਅਦ ਉਹਦੀ ਪਸੰਦ ਨਾ ਪਸੰਦ ਤੇ ਤੁਹਾਡਾ ਕੋਈ ਜ਼ੋਰ ਨਹੀਂ।
ਹੂੰ
ਉਹ ਤਾਂ ਉਹਦੀ ਪਸੰਦ ਹੈ ਨਾ ਤੁਹਾਡੇ ਕੋਲ ਕੰਮ ਕਰਨਾ ਜਾਂ ਨਹੀਂ ਕਰਨਾ, ਉਹਦੇ ਕੋਲ ਪੂਰਾ ਅਧਿਕਾਰ ਜਾਣ ਦਾ, ਉਹਨੂੰ ਜਾਣ ਦਿਓ।
ਜੀ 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 ਬਿਲਕੁਲ ਸਰ।
ਤੁਸੀਂ ਜ਼ਬਰਦਸਤੀ ਉਸ ਤੋਂ ਕੰਮ ਨਾ ਕਰਾਓ।
ਹੂੰ ਹੂੰ
ਮਾੜੇ ਚੰਗੇ ਤਾਂ ਯਾਰ ਜਦੋਂ ਮਾਲਕ ਚੰਗੇ ਮਾੜੇ ਹੋ ਸਕਦੇ ਆ ਤਾਂ ਨੌਕਰ ਚੰਗੇ ਮਾੜੇ ਕਿਉਂ ਨਹੀਂ ਹੋ ਸਕਦੇ? ਉਹ ਵੀ ਇਨਸਾਨ ਨੇ, ਉਹਨਾਂ ਦੀ ਪਸੰਦ ਨਾ ਪਸੰਦ ਹੈ।
ਬਿਲਕੁਲ। ਹੂੰ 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 ਹੂੰ
ਇੱਕ ਬੰਦਾ ਸਾਡੇ ਕੋਲ ਆਇਆ, ਉਹਨੂੰ ਉਦੋਂ ਬਾਈ ਚਾਂਸ ਜਿਹੜਾ ਕੁੱਕ ਸੀ ਉਹ ਹੈ ਨਹੀਂ ਸੀ, ਉਹਨੂੰ ਕਿਹਾ ਵੀ ਯਾਰ ਤੂੰ ਰੋਟੀ ਬਣਾ ਲੈ। ਕਹਿੰਦਾ ਜੇ ਮੈਂ ਰੋਟੀ ਬਣਾਉਣੀ ਹੁੰਦੀ ਮੈਂ ਢਾਬੇ ਤੇ ਹੀ ਲੱਗ ਜਾਂਦਾ। ਮੈਂ ਕਿਹਾ ਵੀ ਤੇਰੀ ਗੱਲ 'ਚ ਦਮ ਹੈ, ਤੂੰ ਜਾ ਸਕਦਾ, ਤੈਨੂੰ ਪੂਰਾ ਅਧਿਕਾਰ ਹੈ ਸਾਡਾ ਕੰਮ ਛੱਡ ਕੇ ਜਾਣ ਦਾ, ਕੋਈ ਜ਼ਬਰਦਸਤੀ ਤਾਂ ਨਹੀਂ ਨਾ।
ਹੂੰ ਦਮ ਹੈ। ਬਿਲਕੁਲ ਬਿਲਕੁਲ। ਹਾਂ ਬਿਲਕੁਲ ਸਰ।
ਵੀ ਇੱਕ ਬੰਦੇ ਨੂੰ ਘੋੜਿਆਂ ਦਾ ਕੰਮ ਪਸੰਦ ਹੈ, ਤੁਸੀਂ ਜ਼ਬਰਦਸਤੀ ਉਹ ਤੋਂ ਨਾਲ ਮੱਝਾਂ ਦਾ ਕੰਮ ਕਿਵੇਂ ਕਰਾ ਸਕਦੇ ਹੋ?
ਹੂੰ ਹੂੰ ਹੂੰ
ਜਿਹੜਾ ਬੰਦਾ ਘੋੜਿਆਂ ਦੇ ਫਾਰਮ 'ਚ ਜੌਬ ਕਰਨ ਆਉਂਦਾ, ਉਹਨੂੰ ਕਿਤੋਂ ਨਾ ਕਿਤੋਂ ਘੋੜਿਆਂ ਨਾਲ ਪ੍ਰੇਮ ਹੁੰਦਾ।
ਪ੍ਰੇਮ ਹੁੰਦਾ ਹੈ,
ਤੇ ਜਦੋਂ ਤੁਹਾਡੀ ਮਸ਼ੂਕਾ ਜਿਹੜੀ ਮਾਲਕਣ ਬਣ ਜਾਂਦੀ ਹੈ ਨਾ, ਜੇ ਤੁਹਾਨੂੰ ਉਹਦਾ ਗੋਲਪੁਣਾ ਕਰਨਾ ਪੈਂਦਾ ਤੇ ਉਹ ਮਸ਼ੂਕ ਦਾ ਪਿਆਰ ਨਹੀਂ ਆਉਂਦਾ ਬੰਦੇ ਨੂੰ।
ਪਿਆਰ ਨਹੀਂ ਰਹਿੰਦਾ।
ਜਦੋਂ ਘੋੜੇ ਦਾ ਪ੍ਰੇਮ ਤਾਂ ਮੁੱਕ ਗਿਆ, ਚੌਵੀ ਘੰਟੇ ਕੰਮ ਮੁੱਕ ਗਿਆ, ਮਾਲਕ ਦੀਆਂ ਗਾਲਾਂ ਸ਼ੁਰੂ ਹੋ ਗਈਆਂ, ਤੂੰ ਆਹ ਨਹੀਂ ਕਰਿਆ, ਤੂੰ ਵਾਹ ਨਹੀਂ ਕਰਿਆ।
ਹੂੰ
ਤੇ ਬਾਈ ਜੀ ਬੰਦੇ ਦੇ ਕੰਮ ਕਰਨ ਦੀ ਸਰੀਰ ਦੀ ਇੱਕ ਲਿਮਟ ਹੈ, ਤੇ ਉਹ ਅੱਕੂਗਾ, ਜਿਹੜਾ ਅੱਕੂਗਾ ਤਾਂ ਉਹ ਭੱਜੂਗਾ।
ਲਿਮਟ ਹੈ, ਅੱਖ ਭੱਜੂਗਾ।
ਕਿਉਂਕਿ ਤੁਸੀਂ ਆਪ ਸੋਚੋ, ਤੁਸੀਂ ਸਾਰੀ ਜ਼ਿੰਦਗੀ ਇੱਕੋ ਕੰਮ ਕਰੀ ਜਾਣਾ ਘੋੜਿਆਂ ਦਾ ਯਾਰ, ਉਹੀ ਖਰਖਰਾ ਉਹੀ ਬੁਰਸ਼ ਹੈ।
ਹੂੰ
ਹੁਣ ਕਈ ਵਾਰੀ ਕੀ ਹੁੰਦਾ, ਸਵੇਰੇ ਬੰਦਿਆਂ ਨੇ ਘੋੜਿਆਂ ਨੂੰ ਨਵਾ ਧਵਾ ਕੇ ਤਿਆਰ ਕਰਕੇ ਖਰਖਰੇ ਮਾਰ ਕੇ ਬੰਨਤਾ, ਤੇ ਕਈ ਘੋੜੇ ਐਸੇ ਹੁੰਦੇ ਆ ਨਵਾਉਂਦੀ ਸਾਰ ਲਿਟ ਜਾਂਦੇ ਆ, ਤੇ ਵੀਹਾਂ ਮਿੰਟਾਂ ਨੂੰ ਮਾਲਕ ਆ ਗਿਆ, ਬੰਦੇ ਹਲੇ ਰੋਟੀ ਖਾ ਕੇ ਹਟਿਆ ਤੇ ਉਹਨੇ ਗਾਲ ਵਰਾ ਦੇਣੀ ਆ।
ਹੂੰ
ਵੀ ਆ ਤੁਸੀਂ ਨਵਾਇਆ ਹੀ ਨਹੀਂ, ਆ ਫੇਰ ਲਿਟ ਗਿਆ, ਤੁਸੀਂ ਅੰਨੇ ਸੀ, ਤੁਸੀਂ ਫਲਾਣਾ ਸੀ।
ਹੂੰ ਹੂੰ
ਤੇ ਬਾਈ ਜੀ, ਜਿਹੜਾ ਬੰਦਾ ਚਾਰ ਪੰਜ ਘੰਟੇ ਕੰਮ ਕਰਕੇ ਹਲੇ ਰੋਟੀ ਖਾਣ ਲੱਗਿਆ, ਜਾਂ ਤੁਸੀਂ ਉਹਦੀ ਰੋਟੀ ਛਡਾਤੀ ਜਾਂ ਉਹਨੂੰ ਪੁਰਸਕਾਰ ਦੇਤਾ, ਤੁਹਾਡੇ ਕੋਲ ਕਿਵੇਂ ਰਹੂਗਾ? ਆਪਣਾ ਸੁਭਾਅ ਆਪਾਂ ਨੂੰ ਬਦਲਣਾ ਪੈਣਾ ਤੇ ਤਾਂ ਹੀ ਦੁਨੀਆ ਬਦਲੂਗੀ ਜੀ।
ਸਹੀ ਕਿਹਾ ਸਰ, ਸਹੀ ਕਿਹਾ। ਹਾਂ,
ਜਿਵੇਂ ਦੇ ਤੁਸੀਂ ਆਪ ਹੋਵੋਗੇ, ਉਹੋ ਜਿਹੇ ਤੁਹਾਨੂੰ ਲੋਕ ਮਿਲਣ ਲੱਗ ਜਾਣਗੇ।
ਬਿਲਕੁਲ ਸਰ।
ਮੈਂ ਨਹੀਂ ਕਹਿੰਦਾ ਵੀ ਕੋਈ ਬੰਦਾ ਤੁਹਾਡੇ ਕੋਲ ਚਾਰ ਸਾਲ ਕੰਮ ਕਰੇ, ਪਰ ਜਿੰਨੀ ਦੇਰ ਕਰੇ ਤੁਹਾਡੇ ਕੋਲ ਜਾ ਕੇ ਉਹਨੂੰ ਇਹ ਪਛਤਾਵਾ ਜ਼ਰੂਰ ਹੋਵੇ ਵੀ ਯਾਰ ਮੈਂ ਫਲਾਣੀ ਥਾਂ ਤੋਂ ਆ ਤਾਂ ਗਿਆ, ਪਰ ਉਹ ਬੰਦੇ ਚੰਗੇ ਸੀ।
ਚੰਗੇ ਸੀ, ਸਹੀ ਕਿਹਾ ਸਰ, ਸਹੀ ਕਿਹਾ।
ਜੇ ਤੁਸੀਂ ਹੁਣ ਕੋਈ ਤੁਹਾਡਾ ਕਿਸੇ ਤੇ ਅਹਿਸਾਨ ਨਹੀਂ ਵੀ ਤੁਸੀਂ ਪੰਦਰਾਂ ਵੀਹ ਹਜ਼ਾਰ ਦੀ ਨੌਕਰੀ ਦੇ ਦੇ।
ਹੂੰ ਹੂੰ ਹੂੰ
ਮੈਨੂੰ ਬੜੇ ਫੋਨ ਆਉਂਦੇ ਆ ਵੀ ਬਾਈ ਜੀ ਸਾਨੂੰ ਇੱਕ ਬੰਦਾ ਦੇ ਦਿਓ, ਭਾਵੇਂ ਮਹੀਨੇ ਲਈ ਦੇ ਦਿਓ, ਅਸੀਂ ਪੱਚੀ ਹਜ਼ਾਰ ਤਨਖਾਹ ਦੇ ਦਾਂਗੇ।
ਹੂੰ
ਇਹਦਾ ਮਤਲਬ ਉਹ ਚਾਹੁੰਦੇ ਹੀ ਨਹੀਂ ਵੀ ਪਰਮਾਨੈਂਟ ਬੰਦਾ ਉਹਨਾਂ ਕੋਲ ਰਵੇ। ਉਹ ਕਿ ਉਹ ਕਿਸੇ ਦਾ ਵੀ ਇਹ ਨਹੀਂ ਕਹਿਣਾ ਹੁੰਦਾ ਵੀ ਬਾਈ ਜੀ ਕੋਈ ਇਹੋ ਜਿਹਾ ਬੰਦਾ ਦੇ ਦਿਓ ਜਿਹੜਾ ਪਰਮਾਨੈਂਟ ਰਹੇ। ਉਹ ਕਹੂਗਾ ਬਾਈ ਮਹੀਨਾ ਟਾਈਮ ਟਪਾ ਦੇ ਸਾਡਾ। ਬਾਈ ਜੇ ਤੇਰਾ ਮਹੀਨਾ ਟਾਈਮ ਟੱਪ ਕੇ ਤੂੰ ਅਗਲੇ ਦੇ ਲੱਤ ਠੋਕਣੀ ਹੈ ਤਾਂ ਅਗਲਾ ਵੀ ਤੇਰੇ ਠੋਕ ਸਕਦਾ।
ਨਹੀਂ, ਮਹੀਨਾ
ਮਾਲਕਾਂ ਦਾ ਐਟੀਟਿਊਡ ਹੀ ਨਹੀਂ ਜਿਹੜਾ ਕਵੇ ਵੀ ਸਾਲ ਦੀ ਗਰੰਟੀ ਵਾਲਾ ਬੰਦਾ ਦੇ ਦਿਓ।
ਸਰ, ਮਹੀਨਾ ਅਗਲਾ ਟਾਈਮ ਟਪਾਊਗਾ ਤੇ ਜਿਹੜਾ ਪ੍ਰੋਫੈਸ਼ਨਲ ਬੰਦਾ ਉਹ ਕਿੱਥੇ ਜਾਊਗਾ ਜੇ ਅਗਲੇ ਦਾ?
ਦੂਸਰੀ ਗੱਲ ਇਹ ਹੈ ਬਾਈ ਜੀ, ਮਹੀਨਾ ਬੰਦਾ ਤੁਹਾਨੂੰ ਮਿਲ ਨਹੀਂ ਰਿਹਾ, ਫਾਰਮ ਦੇ ਤੁਹਾਡੇ ਪੰਦਰਾਂ ਘੋੜੇ ਨੇ, ਪੱਚੀ ਹਜ਼ਾਰ ਤੁਸੀਂ ਦੇ ਕੇ ਪੰਦਰਾਂ ਘੋੜਿਆਂ ਦਾ ਕੰਮ ਕਰਾਓਗੇ ਤਾਂ ਓਬਵੀਅਸ ਹੈ ਉਹ ਭੱਜੂਗਾ ਯਾਰ।
ਹਾਂਜੀ ਜੀ, ਭੱਜੂਗਾ ਘੋੜਿਆਂ ਨੂੰ।
ਹਾਂ ਦੇਖੋ ਜੀ, ਜਿਹੜਾ ਤੁਹਾਡਾ ਸਟਾਫ ਹੈ ਤੁਸੀਂ ਉਹਦੇ ਤੇ ਡਿਪੈਂਡੈਂਟ ਹੋ।
ਜੀ। ਜੀ ਸਰ।
ਤੁਸੀਂ ਕਹਿੰਦੇ ਹੋ ਵੀ ਬਈ ਕਾਕਾ ਘੋੜੇ ਨੂੰ ਪਾਈਆ ਘਿਓ ਦੇ ਦਿਆ ਕਰਨਾ ਰੋਜ਼ ਤੋਂ।
ਹੂੰ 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 ਹੂੰ
ਜਿਹੜਾ ਬੰਦਾ ਆਪ ਕੋਈ ਚੰਗੀ ਰੋਟੀ ਜਿਹਨੂੰ ਨਹੀਂ ਮਿਲ ਰਹੀ, ਟਾਈਮ ਤੇ ਚਾਹ ਪਾਣੀ ਨਹੀਂ ਮਿਲ ਰਿਹਾ, ਉਹਦੀ ਆਤਮਾ ਕਿੰਨੀ ਕੁ ਦੁਰਸੀਸ ਦਊਗੀ ਵੀ ਯਾਰ ਸਾਡੇ ਨਾਲੋਂ ਤਾਂ ਘੋੜੇ ਚੰਗੇ ਆ।
ਹੂੰ ਹੂੰ ਹੂੰ
ਤੇ ਫਿਰ ਅਗਲਾ ਘੋੜੇ ਨੂੰ ਘੋੜਾ ਨਹੀਂ, ਅਗਲਾ ਕਹਿੰਦਾ ਇਹਦੇ ਸਾਡੇ ਨਾਲੋਂ ਤਾਂ ਟੱਟੂ ਚੰਗੇ ਆ ਜਿਹੜੇ ਘਿਓ ਖਾਂਦੇ ਆ।
ਬਿਲਕੁਲ ਸਹੀ ਹੈ। ਕਿਉਂ ਖਾਂਦੇ ਆ।
ਸੋ ਜੇ ਤੁਸੀਂ ਸਾਡੇ ਆਪ ਦੇ ਬੰਦਿਆਂ ਨੂੰ ਖੁਸ਼ ਰੱਖਦੇ ਹੋ, ਉਹਦੇ ਬਦਲੇ 'ਚ ਉਹਨਾਂ ਨੇ ਘੋੜਿਆਂ ਨੂੰ ਖੁਸ਼ ਰੱਖਣਾ।
ਹੂੰ ਆਟੋਮੈਟਿਕਲੀ।
ਜੇ ਉਹ ਆਪ ਦੁਖੀ ਨੇ, ਉਹਨਾਂ ਦੀ ਆਤਮਾ ਤੁਹਾਨੂੰ ਸੀਸ ਨਹੀਂ ਦਿੰਦੀ, ਤਾਂ ਉਮੀਦ ਨਾ ਕਰਿਓ ਵੀ ਉਹ ਤੁਹਾਡੇ ਘੋੜਿਆਂ ਨੂੰ ਖੁਸ਼ ਰੱਖਣਗੇ।
ਹਾਂ, ਖੁਸ਼ ਰੱਖਣ।
ਉਹਨਾਂ ਦਾ ਖਾਣਾ ਪੀਣਾ ਮੇਕ ਸ਼ੋਰ ਕਰੋ ਵੀ ਉਹਨਾਂ ਨੂੰ ਚੰਗਾ ਖਾਣਾ ਮਿਲੇ।
ਹਾਂ ਹਾਂ ਜੀ।
ਬੰਦੇ ਛੇ ਵਜੇ ਕੰਮ ਸਟਾਰਟ ਕਰਦੇ ਆ, ਕਈ ਫਾਰਮਾਂ ਤੇ ਮੈਂ ਦੇਖਿਆ ਬਾਰਾਂ ਵਜੇ ਉਹਨਾਂ ਨੂੰ ਜਾ ਕੇ ਰੋਟੀ ਨਸੀਬ ਹੁੰਦੀ ਹੈ।
ਹੂੰ ਹੂੰ ਹੂੰ
ਛੇ ਘੰਟੇ ਕੋਈ ਬੰਦਾ ਕਿਵੇਂ ਭੁੱਖੇ ਪੇਟ ਕੰਮ ਕਰੂਗਾ? ਮੈਂ ਮੇਰੇ ਫਾਰਮ ਤੇ ਇੱਕ ਗੱਲ ਜ਼ਰੂਰ ਰੱਖੀ ਹੈ ਵੀ ਤਿੰਨ ਡੰਗ ਖਾਣਾ ਤੁਸੀਂ ਖਾਣਾ ਹੀ ਖਾਣਾ, ਜੇ ਲੇਟ ਹੋ ਜਾਂਦੇ ਆ ਤਾਂ ਮੈਂ ਕੰਮ ਛੱਡ ਕੇ ਵੀ ਕਹਿਣਾ ਵੀ ਯਾਰ ਜਾਓ ਪਹਿਲਾਂ ਰੋਟੀ ਖਾਇਓ।
ਹੂੰ
ਰੋਟੀ ਲਈ ਆਪਾਂ ਤੁਰੇ ਫਿਰਦੇ ਹਾਂ ਤੇ ਜੇ ਰੋਟੀ ਨਹੀਂ ਟਾਈਮ ਤੇ ਖਾਣੀ ਤਾਂ ਆਪਣਾ ਕੰਮ 'ਚ ਦਿਲ ਕਿਵੇਂ ਲੱਗੂਗਾ?
ਹੂੰ ਬਿਲਕੁਲ ਸਰ, ਬਿਲਕੁਲ।
ਤਿੰਨ ਡੰਗ ਰੋਟੀ ਜ਼ਰੂਰੀ ਹੈ ਜੀ।
ਹੂੰ
ਮਰਜ਼ੀ ਦੀ ਕੋਈ ਪੰਜ ਸੱਤ ਵਾਰੀ ਚਾਹ, ਕਦੇ ਦੁੱਧ ਬਚ ਜੇ ਉਹ ਪੀ ਜਾਣ, ਨਾਲ ਦਹੀਂ ਨਾਲ ਰੋਟੀ।
ਹੂੰ ਹੂੰ
ਜੇ ਬੰਦਾ ਰੋਟੀ ਹੀ ਚੱਜ ਨਾਲ ਨਹੀਂ ਖਾਂਦਾ ਜੀ ਤਾਂ ਉਹਦਾ ਕੰਮ 'ਚ ਦਿਲ ਨਹੀਂ ਲੱਗ ਸਕਦਾ।
ਹੂੰ ਨਹੀਂ ਲੱਗਦਾ, ਨਹੀਂ ਲੱਗਦਾ, ਬਿਲਕੁਲ ਸਰ।
ਸੋ ਤੁਸੀਂ ਭਾਵੇਂ ਕੋਈ ਕੁੱਕ ਰੱਖੋ, ਭਾਵੇਂ ਉਹਨਾਂ 'ਚੋਂ ਇੱਕ ਬੰਦਾ ਸਪੇਅਰ ਕਰੋ ਜਿਹੜਾ ਰੋਟੀ ਪਕਾ ਸਕੇ।
ਹਾਂ ਜੀ ਜੀ।
ਥੱਕਿਆ ਵਾ ਬੰਦਾ ਜਾਂਦਾ, ਉਧਰੋਂ ਉਹਨੂੰ ਨੀਂਦ ਆ ਰਹੀ ਹੁੰਦੀ ਹੈ, ਉਧਰੋਂ ਉਹਦੀ ਰੋਟੀ ਦਾ ਟਾਈਮ ਹੁੰਦਾ, ਤੇ ਹੋ ਸਕਦਾ ਉਧਰੋਂ ਕੋਈ ਐਮਰਜੈਂਸੀ ਪੈ ਜੇ, ਕੋਈ ਘੋੜਾ ਲੱਤ ਫਸਾ ਜੇ, ਉਹਨੂੰ ਫੇਰ ਆ ਜੇ, ਜਾਂ ਘੋੜਿਆਂ ਵਾਲੇ ਆ ਜਾਣ।
ਹਾਂ ਹਾਂ, ਫੇਰ ਆ ਜਾਏ।
ਘੋੜਿਆਂ ਵਾਲਿਆਂ ਦੀਆਂ ਮਜਬੂਰੀਆਂ ਮਾਲਕ ਤਾਂ ਸਮਝ ਸਕਦਾ ਜੇ ਵਿੱਚ ਰਹੂਗਾ। ਹੁਣ ਕਈ ਵਾਰੀ ਸਾਡੇ ਬੰਦੇ ਇੱਕ ਵਜੇ ਕੰਮ ਤੋਂ ਫ੍ਰੀ ਹੁੰਦੇ, ਛੇ ਵਜੇ ਤੋਂ ਲੈ ਕੇ ਇੱਕ ਵਜੇ ਤੱਕ।
ਹੂੰ
ਇੱਕ ਵਾਰੀ ਥੋੜੀ ਜਿਹੀ ਅੱਧੇ ਘੰਟੇ ਦੀ ਬ੍ਰੇਕਫਾਸਟ ਦੀ ਬ੍ਰੇਕ ਹੁੰਦੀ ਹੈ। ਇੱਕ ਵਜੇ ਜਾ ਕੇ ਉਹ ਨਹਾ ਕੇ ਹਲੇ ਆਪਣੇ ਕਮਰੇ 'ਚ ਪਏ ਹੁੰਦੇ ਆ ਤੇ ਕੋਈ ਨਾ ਕੋਈ ਘੋੜੇ ਦੇਖਣ ਵਾਲਾ ਆ ਜਾਂਦਾ।
ਹੂੰ। ਆ ਜਾਂਦਾ ਹੈ।
ਤੁਸੀਂ ਹੁਣ ਇਹ ਤਾਂ ਘੋੜੇ ਦੇਖਣ ਵਾਲੇ ਨੂੰ ਤਾਂ ਨਹੀਂ ਕਹਿ ਸਕਦੇ ਵੀ ਯਾਰ ਮੇਰਾ ਸਟਾਫ ਸੁੱਤਾ ਪਿਆ, ਹੁਣ ਤੂੰ ਚਾਰ ਵਜੇ ਤੱਕ ਬਹਿ ਜਾ ਜਾਂ ਤੂੰ ਚਾਰ ਵਜੇ ਆਈ, ਕਿਉਂਕਿ ਇਹ ਡਿਸਰਿਸਪੈਕਟ ਹੈ।
ਬਿਲਕੁਲ। Disrespect।
ਸੋ ਬੰਦਿਆਂ ਬਾਰੇ ਸੋਚੋ ਜਿਹੜੇ ਹੁਣ ਹਲੇ ਨਹਾ ਕੇ ਪਿੱਠ ਸਿੱਧੀ ਕਰਨ ਲੱਗੇ ਸੀ, ਉਹਨੇ ਨੂੰ ਘੋੜਿਆਂ ਵਾਲਾ ਕੋਈ ਫੇਰ ਆ ਗਿਆ ਤੇ ਅੱਧਾ ਪੌਣਾ ਘੰਟਾ ਜੇ ਤੁਹਾਡੇ ਕੋਲ ਦਸ ਬਾਰਾਂ ਘੋੜੇ ਆ, ਘੋੜੇ ਦੇਖਣ ਨੂੰ ਲੱਗ ਜਾਂਦਾ ਹੈ।
ਹਾਂ। ਹਾਂ ਉਹ ਬਾਹਰ ਕੱਢਣ।
ਕਈ ਵਾਰੀ ਉਹ ਫੇਰ ਅੰਦਰ ਗਏ ਕਿ ਹਲੇ ਪਏ ਹੁੰਦੇ ਆ ਤੇ ਇੱਕ ਬੰਦਿਆਂ ਦੀ ਪਾਰਟੀ ਹੋਰ ਆ ਜਾਂਦੀ ਹੈ ਘੋੜੇ ਦੇਖਣ ਵਾਲੀ। ਸੋ ਘੋੜੇ ਵਾਲੇ ਬਣ ਕੇ ਦੇਖੋ, ਕਿਸੇ ਦਿਨ ਉਹਨਾਂ ਦੇ ਨਾਲ ਇੱਕ ਜ਼ਿੰਦ- ਮਹੀਨੇ 'ਚ ਇੱਕ ਵਾਰੀ ਉਹਨਾਂ ਦੇ ਨਾਲ ਹੱਥੀਂ ਕੰਮ ਕਰ ਲਓ।
ਹਾਂ ਹਾਂ
ਤੇ ਤੁਹਾਡਾ ਦਿਲ ਨਾ ਕਰੇ ਨਾ ਵੀ ਮੈਂ ਇਹਨਾਂ ਲਈ ਫੈਸਿਲਿਟੀਜ਼ ਦੇਵਾਂ, ਤੇ ਫਿਰ ਮੈਨੂੰ ਲਾਹਣਤ ਆਖ ਦਿਓ। ਜੇ ਤੁਸੀਂ ਕਿਸੇ ਦਾ ਦਰਦ ਸਮਝਣਾ ਹੀ ਨਹੀਂ ਤੇ ਫਿਰ ਤਾਂ ਜ਼ਿੰਦਗੀ ਬਾਈ ਜੀ ਐਂ ਚੱਲਦੀ ਆ ਰਹੀ ਹੈ ਵੀ ਸਾਡੇ ਕੋਲ ਬੰਦਾ ਟਿਕਦਾ ਨਹੀਂ, ਸਾਡੇ ਕੋਲ ਬੰਦਾ ਰਹਿੰਦਾ ਨਹੀਂ।
ਹਾਂ।
ਆ ਮੇਰਾ ਤਾਂ ਸਾਰਾ ਫਾਰਮ ਸਾਡੇ ਭਰਾਵਾਂ ਦੇ, ਇਹਨਾਂ ਦੇ ਬੰਦਿਆਂ ਦੇ ਹਵਾਲੇ ਹੀ ਹੈ ਜੀ। ਕਿਸੇ ਚੀਜ਼ ਨੂੰ ਜਿੰਦਾ ਨਹੀਂ, ਕਿਸੇ ਚੀਜ਼ ਨੂੰ ਕੁੰਡਾ ਨਹੀਂ। ਇਹਨਾਂ ਨੇ ਦਾਣਾ ਵੇਖਣਾ, ਇਹਨਾਂ ਨੇ ਘੋੜਿਆਂ ਦਾ ਦੁੱਖ ਸੁੱਖ ਦੇਖਣਾ।
ਇਹ ਗਿਵ ਐਂਡ ਟੇਕ ਹੈ ਸਰ।
ਗਿਵ ਐਂਡ ਟੇਕ ਹੈ ਜੀ। ਜੇ ਜੇ ਸਟਾਫ ਹੈ ਤਾਂ ਤੁਹਾਡੇ ਘੋੜੇ ਹੈ, ਜੇ ਤੁਹਾਡਾ ਸਟਾਫ ਨਹੀਂ ਤਾਂ ਤੁਹਾਡੇ ਘੋੜੇ ਤੁਸੀਂ ਦੋ ਦਿਨ ਨਹੀਂ ਰੱਖ ਸਕਦੇ।
ਹਾਂਜੀ। ਨਹੀਂ ਰੱਖ ਸਕਦੇ।
ਹਾਂ।
ਸਹੀ ਗੱਲ ਹੈ ਸਰ।
ਸੋ ਜੇ ਤੁਸੀਂ ਘੋੜਿਆਂ ਦੇ ਦੁੱਖ ਸੁੱਖ ਬਾਰੇ ਇੰਨਾ ਸੋਚ ਸਕਦੇ ਹੋ ਤਾਂ ਇਨਸਾਨਾਂ ਬਾਰੇ ਵੀ ਸੋਚੋ ਨਾ।
ਬਿਲਕੁਲ ਸਰ, ਬਿਲਕੁਲ।
ਮਾੜੇ ਬੰਦਿਆਂ ਨੂੰ ਜਮਾ ਨਾ ਰੱਖੋ। ਮਾੜਾ ਬੰਦਾ ਜਿਹੜਾ ਸ਼ਰਾਬੀ ਬੰਦਾ ਹੈ, ਤੁਹਾਡੇ ਘੋੜੇ ਵਾਸਤੇ ਉਹ ਪੰਜ ਮਿੰਟ ਵੀ ਹਾਨੀਕਾਰਕ ਹੈ।
ਹਾਨੀਕਾਰਕ ਹੈ।
ਉਹ ਸ਼ਰਾਬ ਪੀ ਲੂਗਾ, ਉਹਨੂੰ ਕਿਸੇ ਗੱਲ ਦਾ ਗੁੱਸਾ ਉਹ ਤੁਹਾਡੇ ਘੋੜੇ ਤੇ ਲਾਹੂਗਾ।
ਲਾਊਗਾ।
ਸ਼ਰਾਬ ਨਾ ਪਿਆਓ ਕਿਸੇ ਦੇ ਧੀ ਪੁੱਤ ਨੂੰ, ਸ਼ਰਾਬ ਤੇ ਨਾ ਲਾਓ, ਉਹਨੂੰ ਚੰਗੀ ਖੁਰਾਕ ਖਵਾਓ।
ਨਾ ਨਾ ਲਾਓ।
ਸ਼ਰਾਬੀ ਮੁੰਡੇ ਨੂੰ ਫਾਰਮ ਦੇ ਉੱਤੇ ਜਮਾ ਨਾ ਰੱਖੋ, ਕਿਉਂਕਿ ਉਹ ਸ਼ਰਾਬ ਪੀ ਕੇ ਘੋੜੇ ਕੋਲ ਜਾਊ, ਘੋੜੇ ਨੇ ਉਹਦੇ ਦੋ ਲੱਤਾਂ ਮਾਰੀਆਂ, ਉਹ ਤੋਂ ਉੱਠਿਆ ਵੀ ਨਹੀਂ ਜਾਣਾ, ਉਹ ਤੁਹਾਡੇ ਗਲ ਪਊਗਾ।
ਰੱਖੋ।
ਸ਼ਰੀਫ ਬੰਦਿਆਂ ਨੂੰ ਲੱਭੋ, ਸ਼ਰੀਫ ਬੰਦਿਆਂ ਦੀ ਇੱਜ਼ਤ ਕਰੋ, ਉਹਨਾਂ ਨੂੰ ਚੰਗੀਆਂ ਸਹੂਲਤਾਂ ਦਿਓ, ਇੱਜ਼ਤ ਦਿਓ ਤਾਂ ਕਿ ਉਹ ਤੁਹਾਡੇ ਫਾਰਮ ਤੇ ਟਿਕੇ ਰਹਿਣ।
ਬਿਲਕੁਲ। ਸ਼ਰਾਬੀ ਬੰਦਾ ਸਰ ਦੋਨਾਂ ਲਈ ਨੁਕਸਾਨ ਹੈ, ਘੋੜੇ ਲਈ ਵੀ ਨੁਕਸਾਨ ਹੈ, ਆਪਣੇ ਲਈ ਵੀ।
ਸ਼ਰਾਬੀ ਮਾਲਕ ਵੀ ਖਤਰਨਾਕ ਹੈ ਜੀ। ਸ਼ਰਾਬੀ ਮਾਲਕ ਰਾਤ ਨੂੰ ਕਈ ਵਾਰੀ ਜਦੋਂ ਸੈੱਟ ਹੋ ਜਾਂਦਾ ਹੈ, ਸ਼ਰਾਬ ਪੀ ਕੇ ਬਾਰਾਂ ਵਜੇ ਘੋੜੇ ਕਢਾ ਲੈਂਦਾ ਹੈ।
ਅੱਛਾ।
ਕਹੂਗਾ ਕੱਢੋ ਘੋੜੇ, ਇਹਦੇ ਚ ਆਹ ਕਮੀ ਹੈ, ਇਹਦੇ ਚ ਆਹ ਕਮੀ ਹੈ।
ਹਾਂ
ਕਿਸੇ ਨੌਕਰ ਨੂੰ ਕੁੱਟ ਦੂਗਾ ਵੀ ਤੂੰ ਮੇਰਾ ਘਿਓ ਖਾ ਗਿਆ, ਮੇਰਾ ਘੋੜਾ ਲਿੱਸਾ ਕਰਤਾ।
ਹਾਂ। ਕਮਾਲ ਹੈ।
ਸੋ ਜਿਹੜੀ ਸ਼ਰਾਬ ਹੈ ਉਹ ਬੜੀ ਹਾਨੀਕਾਰਕ ਹੈ, ਉਹਨਾਂ ਨੂੰ ਫਾਰਮਾਂ ਤੋਂ ਦੂਰ ਰੱਖੋ।
ਦੂਰ ਰੱਖੋ।
ਕਿਉਂਕਿ ਜਦੋਂ ਸ਼ਰਾਬੀ ਬੰਦਾ ਉਹਨਾਂ ਦੇ ਵੱਸ 'ਚ ਨਹੀਂ ਰਹਿੰਦਾ ਤੇ ਬਹੁਤੇ ਬੰਦੇ ਸ਼ਰਾਬ ਪੀ ਕੇ ਖਰਾਬੀਆਂ ਹੀ ਕਰਦੇ ਆ, ਇਸੇ ਲਈ ਸ਼ਰਾਬ ਨੂੰ ਮਾੜਾ ਕਿਹਾ ਗਿਆ।
ਮਾੜਾ ਗਿਆ। ਕੋਈ ਵੀ ਆਪਾਂ ਲਾ ਲਈਏ ਨਸ਼ਾ ਕੋਈ ਵੀ, ਸਾਰੇ ਮਾੜੇ ਆ ਸਰ।
ਹਾਂ। ਸ਼ਰਾਬ ਤਾਂ ਸਪੈਸ਼ਲੀ ਉਹ ਮਾੜੀ ਹੈ ਕਿਉਂਕਿ ਬੰਦੇ ਨੂੰ ਹਾਈਪਰ ਕਰ ਦਿੰਦੀ ਹੈ।
ਸਪੈਸ਼ਲੀ ਮਾੜੀ ਹੈ, ਸਹੀ ਗੱਲ। ਬਿਲਕੁਲ ਸਰ। ਬਾਕੀ sir thank you so much, ਤੁਸੀਂ ਸਾਨੂੰ ਦੱਸਿਆ ਘੋੜਿਆਂ ਬਾਰੇ ਤੇ ਜਾਣਕਾਰੀ ਦਿੱਤੀ, ਜਿਹੜੇ ਸਾਡੇ ਕਾਮੇ ਹੈ ਜਾਂ ਜਿਹੜੇ ਸਾਡੇ ਭਰਾ ਹੀ ਲਾ ਲਓ ਇੱਕ ਤਰ੍ਹਾਂ ਦੇ।
ਧੰਨਵਾਦ ਜੀ। ਭਰਾ ਹੀ ਨੇ ਜੀ। ਕਾਮਾ ਤਾਂ ਹੁਣ ਸਾਡੇ ਅੰਦਰੋਂ ਅਸੀਂ ਸਦੀਆਂ ਤੋਂ, ਸਾਲਾਂ ਤੋਂ ਸੁਣਦੇ ਆ ਰਹੇ ਹਾਂ ਵੀ ਇਹਨਾਂ ਨੂੰ ਕਾਮੇ ਕਹਿਣਾ।
ਜਾਂ ਨੌਕਰ ਕਹਿਣਾ, ਪਰ ਇਹ ਕੋਈ ਚੰਗਾ ਲਫ਼ਜ਼ ਨਹੀਂ।
ਨਹੀਂ ਨਹੀਂ।
ਜੇ ਸਾਡੇ ਭਰਾ ਨੇ ਤਾਂ ਇਹਨਾਂ ਕਰਕੇ ਸਾਡੇ ਫਾਰਮ ਨੇ। ਇਹ ਚਲੇ ਜਾਣ, ਏਕਾ ਕਰ ਲੈਣ, ਤੇ ਤੁਹਾਡੇ ਚੀਕਾਂ ਨਾ ਪੈ ਗਈਆਂ ਤਾਂ ਪੁੱਛਿਓ। ਆ ਕਈ ਬੰਦੇ ਕਹੀ ਜਾਂਦੇ ਆ ਵੀ ਭਈਏ ਭਜਾਓ ਪੰਜਾਬ ਬਚਾਓ। ਭਈਏ ਭਜਾ ਦਿਓ ਬਾਈ, ਖੇਤੀ ਕਰੂਗਾ ਕੌਣ? ਭਜਾ ਕੇ ਦੇਖ ਲਓ ਇੱਕ ਸਾਲ।
ਬਸ ਇਦਾਂ ਹੀ ਹੈ ਸਰ।
ਠੀਕ ਨਹੀਂ ਜੀ?
ਤੇ thank you sir ਤੁਹਾਡਾ।
Thank you ਬਾਈ ਜੀ, ਬਹੁਤ ਬਹੁਤ ਧੰਨਵਾਦ।
Thank you sir.